ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਵਾਹ ਦੇ ਮੁੱਲ ਦੀ। ਕਈ ਏਰੀਏ ਦੇ ਵਿੱਚ ਇਸ ਨੂੰ ਰਾਖ ਵੀ ਕਿਹਾ ਜਾਂਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਚੁੱਲ੍ਹਿਆਂ ਦੀ ਸਵਾਹ, ਜਿਹੜੀ ਅੱਜ ਕੱਲ੍ਹ Amazon ਦੇ ਉੱਪਰ ਸੌ ਰੁਪਏ ਤੋਂ ਲੈ ਕੇ ਬਾਰਾਂ ਸੌ ਰੁਪਏ ਕਿਲੋ ਤੱਕ ਵਿਕ ਰਹੀ ਹੈ। ਮੈਂ ਬਿਲਕੁਲ ਵੀ ਮਜ਼ਾਕ ਨਹੀਂ ਕਰ ਰਿਹਾ, ਤੁਸੀਂ ਖੁਦ ਜਾ ਕੇ ਗੂਗਲ ਦੇ ਉੱਪਰ ਚੈੱਕ ਕਰ ਸਕਦੇ ਹੋ। Woodash ਭਰ ਕੇ ਤੁਸੀਂ ਇਸ ਦਾ ਰੇਟ ਪਤਾ ਕਰ ਸਕਦੇ ਹੋ, ਆਪਣਾ ਸ਼ੱਕ ਦੂਰ ਕਰ ਸਕਦੇ ਹੋ। ਕਿਹਾ ਜਾਂਦਾ ਹੈ ਕਿ ਹਰ ਇੱਕ ਬੰਦੇ ਨੇ ਮਰਨ ਤੋਂ ਬਾਅਦ ਸਵਾਹ ਦੀ ਢੇਰੀ ਵਿੱਚ ਤਬਦੀਲ ਹੋ ਜਾਣਾ ਹੈ। ਸਾਡੀਆਂ ਪਿੰਡਾਂ ਦੀਆਂ ਬੀਬੀਆਂ ਹੁਣ ਤੱਕ ਚੁੱਲ੍ਹਿਆਂ ਦੀ ਸਵਾਹ ਨੂੰ ਕੂੜਾ ਸਮਝ ਕੇ ਰੂੜੀਆਂ ਤੇ ਸੁੱਟਦੀਆਂ ਰਹੀਆਂ। ਜਿਨ੍ਹਾਂ ਨੇ ਸਵਾਹ ਦੇ ਗੁਣਾਂ ਨੂੰ ਸਮਝ ਲਿਆ, ਉਹਨਾਂ ਨੇ ਜਹਾਜ਼ਾਂ ਦੇ ਝੂਟੇ ਵੀ ਲੈ ਲਏ। ਲੱਖਾਂ ਪਖੰਡੀ ਸਾਧਾਂ ਨੇ ਇਸੇ ਸਵਾਹ ਦੀਆਂ ਚੁਟਕੀਆਂ ਭਰ ਭਰ ਪਿੰਡਾਂ ਦੀਆਂ ਬੀਬੀਆਂ ਨੂੰ ਵੰਡਿਆ ਅਤੇ ਮਹਿਲਾਂ ਦੇ ਵਿੱਚ ਰਾਜਿਆਂ ਵਰਗੀ ਜ਼ਿੰਦਗੀ ਬਤੀਤ ਕੀਤੀ। ਸ਼ਾਇਦ ਇੰਨੇ ਹੀ ਸਾਧੂਆਂ ਤੋਂ ਹੁਣ ਇਹ ਗੁਰਮੰਤਰ ਵੱਡੀਆਂ ਕੰਪਨੀਆਂ ਨੇ ਲੈ ਲਿਆ। ਇਸੇ ਕਰਕੇ ਆਨਲਾਈਨ ਤੇ ਅੱਜ ਕੱਲ੍ਹ ਸਵਾਹ ਸੌ ਰੁਪਏ ਕਿਲੋ ਤੋਂ ਬਾਰਾਂ ਸੌ ਰੁਪਏ ਕਿਲੋ ਤੱਕ ਵਿਕ ਰਹੀ ਹੈ। ਜੀ ਹਾਂ, ਮੈਂ ਇਸੇ ਲੱਕੜ ਦੀ ਸਵਾਹ ਦੀ, ਜਿਹਨੂੰ ਕਈ ਥਾਂ ਤੇ ਰਾਖ ਕਿਹਾ ਜਾਂਦਾ, ਉਸੇ ਦੀ ਗੱਲ ਕਰ ਰਿਹਾ ਹਾਂ। Amazon ਤੇ ਸਰਚ ਮਾਰ ਕੇ ਦੇਖੋ, ਸਵਾਹ ਦਾ ਮੁੱਲ ਤੁਹਾਨੂੰ ਪਤਾ ਲੱਗ ਜਾਵੇਗਾ। ਕੋਈ ਕੰਪਨੀ ਸੌ ਰੁਪਏ ਵੇਚ ਰਹੀ ਹੈ, ਕੋਈ ਬਾਰਾਂ ਸੌ ਵੇਚ ਰਹੀ ਹੈ। ਕਿਹਾ ਜਾਂਦਾ ਹੈ ਕਿ ਰਾਖ ਦੇ ਵਿੱਚ ਜਾਂ ਸਵਾਹ ਦੇ ਵਿੱਚ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਵੀ ਸ਼ਬਦ ਵਰਤਿਆ ਜਾਂਦਾ, ਉਹਦੇ ਮੁਤਾਬਕ ਸਮਝ ਲਿਓ। ਸਵਾਹ ਦੇ ਵਿੱਚ ਪੋਟਾਸ਼, ਕੈਲਸ਼ੀਅਮ, ਸਲਫਰ ਆਦਿ ਬਹੁਤ ਜ਼ਰੂਰੀ ਤੱਤ ਹੁੰਦੇ ਹਨ, ਜਿਹੜੇ ਕਿ ਪੌਦਿਆਂ ਦੀ ਗਰੋਥ ਵਾਸਤੇ ਬਹੁਤ ਜ਼ਰੂਰੀ ਹੁੰਦੇ ਹਨ। ਸਵਾਹ ਦੇ ਨਾਲ ਬਹੁਤ ਸਾਰੇ ਕੀਟ ਪਤੰਗਿਆਂ ਤੋਂ ਵੀ ਦਰਖਤਾਂ ਨੂੰ, ਪੌਦਿਆਂ ਨੂੰ ਜਾਂ ਸਬਜ਼ੀਆਂ ਨੂੰ ਬਚਾਇਆ ਜਾ ਸਕਦਾ ਹੈ। ਇਸੇ ਕਰਕੇ ਸ਼ਹਿਰਾਂ ਦੇ ਲੋਕ ਹੁਣ ਆਪਣੇ ਬਗੀਚਿਆਂ ਵਾਸਤੇ ਅਤੇ ਭਾਂਡੇ ਮਾਂਜਣ ਵਾਸਤੇ Amazon ਵਰਗੀਆਂ ਕੰਪਨੀਆਂ ਤੋਂ ਸਵਾਹ ਮੰਗਾਉਂਦੇ ਨੇ। ਕਿ ਜਦੋਂ ਸਾਡੀਆਂ ਪੇਂਡੂ ਬੀਬੀਆਂ ਸਵਾਹ ਨਾਲ ਭਾਂਡੇ ਮਾਂਜਦੀਆਂ ਸਨ, ਤਾਂ ਇਹਨਾਂ ਕੰਪਨੀਆਂ ਦੇ ਇਸ਼ਤਿਹਾਰਾਂ ਰਾਹੀਂ ਸਾਬਣਾਂ ਵੇਚਣੀਆਂ ਸ਼ੁਰੂ ਕੀਤੀਆਂ ਅਤੇ ਸਾਡੀਆਂ ਪੇਂਡੂ ਬੀਬੀਆਂ ਨੂੰ ਸ਼ਹਿਰੀਆਂ ਨੇ ਤਿਰਸਕਾਰ ਨਾਲ ਦੇਖਣਾ ਸ਼ੁਰੂ ਕੀਤਾ। ਸਾਨੂੰ ਵੀ ਇਹ ਲੱਗਣ ਲਾ ਦਿੱਤਾ ਕਿ ਅਸੀਂ ਸ਼ਾਇਦ ਪਛੜੇ ਹੋਏ ਹਾਂ। ਸਾਨੂੰ ਬਾਜ਼ਾਰ ਦੀ ਚਕਾਚੌਂਧ ਨੇ ਇੰਨਾ ਪ੍ਰਭਾਵਿਤ ਕੀਤਾ ਕਿ ਅਸੀਂ ਵੀ ਆਪਣੀਆਂ ਚੀਜ਼ਾਂ ਛੱਡ ਕੇ ਬਾਜ਼ਾਰ ਦੇ ਮਗਰ ਲੱਗ ਤੁਰੇ ਅਤੇ ਬਾਜ਼ਾਰ ਦੇ ਵਿੱਚ ਜਾ ਗਵਾਚੇ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ, ਬਹੁਤਿਆਂ ਨੂੰ ਅਜੇ ਤੱਕ ਵੀ ਪਤਾ ਨਹੀਂ ਲੱਗਾ ਕਿ ਬਾਜ਼ਾਰ ਸਿਰਫ ਬਾਜ਼ਾਰ ਨਹੀਂ ਹੁੰਦਾ, ਇਹ ਮੰਡੀ ਹੁੰਦੀ ਹੈ। ਮੰਡੀ ਕਿੰਨੀ ਜ਼ਰੂਰੀ ਹੈ, ਇਸ ਨੂੰ ਅਮਰੀਕਾ ਦੇ ਰਾਸ਼ਟਰਪਤੀ Donald Trump ਤੋਂ ਸਮਝਿਆ ਜਾ ਸਕਦਾ ਹੈ।
ਜਿਹੜਾ ਨਿਤ ਦਿਨ ਬ੍ਰਿਕਸ ਦੇਸ਼ਾਂ ਨੂੰ ਡਾਲਰ ਤੋਂ ਬਿਨਾਂ ਹੋਰ ਕਿਸੇ ਵੀ ਕਰੰਸੀ ਦੇ ਵਿੱਚ ਵਪਾਰ ਕਰਨ ਦੀ ਸੂਰਤ ਦੇ ਵਿੱਚ ਨਤੀਜੇ ਭੁਗਤਣ ਦੀਆਂ ਧਮਕੀਆਂ ਦਿੰਦਾ ਰਹਿੰਦਾ ਹੈ। ਮੰਡੀ ਉੱਤੇ ਕਬਜ਼ੇ ਲਈ ਕੀ ਕੁਝ ਹੋ ਸਕਦਾ ਹੈ, ਇਹ ਦੋਨਾਂ ਵਿਸ਼ਵ ਯੁੱਧਾਂ ਦਾ ਇਤਿਹਾਸ ਦੱਸ ਸਕਦਾ ਹੈ। ਮੰਡੀ ਦੀ ਤਾਕਤ ਇਸੇ ਗੱਲ ਤੋਂ ਪਤਾ ਲੱਗਦੀ ਹੈ ਕਿ ਜਿਨ੍ਹਾਂ ਕੋਲ ਮੰਡੀ ਹੈ ਉਹ ਸਵਾਹ ਨੂੰ ਵੀ ਬਾਰਾਂ ਸੌ ਰੁਪਏ ਕਿਲੋ ਤੱਕ ਵੇਚ ਦਿੰਦੇ ਹਨ। ਜਿਨ੍ਹਾਂ ਕੋਲ ਮੰਡੀ ਨਹੀਂ ਹੈ ਉਹਨਾਂ ਦੀਆਂ ਫਸਲਾਂ ਵੀ ਕੌਡੀਆਂ ਦੇ ਭਾਅ ਵਿਕਦੀਆਂ ਹਨ, ਕਈ ਵਾਰ ਬਿਨਾਂ ਵਿਕੇ ਵੀ ਰੁਲ ਜਾਂਦੀਆਂ ਹਨ।
ਆਪਣੀ ਤਾਕਤ ਦਾ ਅਤੇ ਆਪਣੀ ਵਸਤੂਆਂ ਦੀ ਕੀਮਤ ਦਾ ਅਹਿਸਾਸ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਪਿੱਛੋਂ ਪਛਤਾਉਣਾ ਪੈਂਦਾ ਹੈ। ਜਿਸ ਪੰਜਾਬ ਨੂੰ ਅਸੀਂ ਇਹ ਆਖ ਕੇ ਛੱਡ ਚੱਲੇ ਕਿ ਇੱਥੇ ਕੁਝ ਨਹੀਂ ਬਚਿਆ, ਉਸ ਪੰਜਾਬ ਦੀ ਜ਼ਮੀਨ ਅੱਜ ਕਰੋੜਾਂ ਦੇ ਵਿੱਚ ਵਿਕ ਰਹੀ ਹੈ। ਉਸੇ ਪੰਜਾਬ ਦੇ ਵਿੱਚ ਮੈਕਡੋਨਲਡ ਵਰਗੀਆਂ ਕੰਪਨੀਆਂ ਕਰੋੜਾਂ ਦਾ ਬਿਜ਼ਨਸ ਕਰ ਰਹੀਆਂ ਹਨ ਅਤੇ ਅਸੀਂ ਆਪਣੀਆਂ ਜ਼ਮੀਨਾਂ ਦੇ ਉੱਤੇ ਬਣੇ ਮੌਲਾਂ ਦੇ ਬਾਹਰ ਸਿਕਿਉਰਿਟੀ ਗਾਰਡ ਲੱਗਣ ਲਈ ਤਰਲੋ ਮੱਛੀ ਹੋ ਰਹੇ ਹਾਂ। ਕੋਈ ਕਹਿ ਸਕਦਾ ਹੈ ਕਿ ਭਾਈ ਉਹਨਾਂ ਕੋਲ ਤਾਂ ਪੈਸਾ ਬਹੁਤ ਹੈ, ਪਰ ਪ੍ਰਵਾਸੀ ਮਜ਼ਦੂਰ ਤਾਂ ਵਿਚਾਰੇ ਖਾਲੀ ਹੱਥ ਆਉਂਦੇ ਹਨ ਅਤੇ ਆਪਣੀ ਕਿਰਤ ਦੇ ਸਿਰ ਉੱਤੇ ਕੋਠੀਆਂ ਦੇ ਮਾਲਕ ਬਣ ਬੈਠੇ ਹਨ। ਅਸੀਂ ਸਿਰਫ ਉਹਨਾਂ ਨੂੰ ਗਾਲਾਂ ਕੱਢ ਸਕਦੇ ਹਾਂ ਜੋ ਸਾਡੀ ਈਰਖਾ ਦੇ ਵਿੱਚੋਂ ਨਿਕਲਦੀਆਂ ਹਨ, ਉਹਨਾਂ ਤੋਂ ਸਿੱਖ ਨਹੀਂ ਸਕਦੇ। ਉਹਨਾਂ ਨੇ ਸਿੱਖਿਆ ਸਾਡੇ ਬਜ਼ੁਰਗਾਂ ਤੋਂ ਕਿਰਤ ਕਰਨਾ। ਕਿਰਤ ਦਾ ਸਿਧਾਂਤ ਤਾਂ ਸਾਡੇ ਬਾਬੇ ਦਾ ਸੀ, ਭਾਵੇਂ ਬਾਬਾ ਤਾਂ ਸਰਬੱਤ ਦਾ ਹੈ, ਪਰ ਅਸੀਂ ਦਾਅਵਾ ਵੱਡਾ ਕਰਦੇ ਹਾਂ। ਅਸੀਂ ਬਾਬੇ ਦੀ ਤਸਵੀਰ ਤੋਂ ਬਿਨਾਂ ਬਹੁਤਾ ਕੁਝ ਸਾਂਭ ਨਾ ਸਕੇ। ਹਾਂ ਸੱਚ, ਤਸਵੀਰ ਵੀ ਕਿੱਥੇ ਸਾਂਭੀ ਹੈ? ਹੁਣ ਤਾਂ ਸਾਡੇ ਘਰਾਂ ਤੇ ਗੁਰੂ ਘਰਾਂ ਵਿੱਚ ਤਸਵੀਰਾਂ ਵੀ ਉਹ ਹਨ ਜੋ ਡਾਢਿਆਂ ਨੂੰ ਚੰਗੀਆਂ ਲੱਗਦੀਆਂ ਹਨ। ਕਿਰਤ ਕਰਦੇ ਬਾਬੇ ਦੀ ਤਾਂ ਤਸਵੀਰ ਵੀ ਗਾਇਬ ਕਰ ਦਿੱਤੀ ਗਈ ਹੈ। ਕਈਆਂ ਨੂੰ ਤਾਂ ਸਾਡੇ ਲੰਗਰਾਂ ਤੋਂ ਵੀ ਦਿੱਕਤ ਹੋਣ ਲੱਗੀ ਹੈ। ਸ਼ਾਇਦ ਉਹਨਾਂ ਦਾ ਭਾਈ ਕਨ੍ਹਈਏ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਚਲੋ ਗੱਲ ਸਵਾਹ ਦੇ ਮੁੱਲ ਦੀ ਕਰਦੇ ਹਾਂ। ਜਿਨ੍ਹਾਂ ਨੂੰ ਆਪਣੀਆਂ ਵਸਤੂਆਂ ਦੀ ਅਹਿਮੀਅਤ ਸਮਝ ਆ ਗਈ ਅਤੇ ਉਹਨਾਂ ਨੇ ਵਸਤੂਆਂ ਨੂੰ ਸਾਂਭਣਾ ਅਤੇ ਵੇਚਣਾ ਸਿੱਖ ਲਿਆ, ਉਹ ਕੁਝ ਵੀ ਵੇਚ ਸਕਦੇ ਹਨ। ਇਹ ਕਲਾ ਅਸੀਂ ਕਦੋਂ ਸਿੱਖਦੇ ਹਾਂ, ਇਹ ਸਾਡੇ ਉੱਤੇ ਨਿਰਭਰ ਕਰਦਾ ਹੈ। ਜੇ ਸਾਡੀ ਸਮਝ ਅਤੇ ਸਮਰੱਥਾ ਘੱਟ ਹੈ ਤਾਂ ਸਿਰ ਜੋੜੇ ਜਾ ਸਕਦੇ ਨੇ, ਹੱਥ ਮਿਲਾਏ ਜਾ ਸਕਦੇ ਨੇ, ਇਕੱਠੇ ਹੋਇਆ ਜਾ ਸਕਦਾ ਹੈ। ਅਸੀਂ ਦੇਖਣਾ ਹੈ ਕਿ ਅਸੀਂ ਆਪਣੇ ਬਾਬੇ ਦੇ ਫਲਸਫੇ ਦੇ ਉੱਪਰ ਚੱਲਣਾ ਹੈ ਜਾਂ ਅਖੌਤੀ ਸੱਭਿਆਚਾਰ ਦੇ ਸੇਵਾਦਾਰਾਂ ਦੇ ਮਗਰ ਲੱਗ ਕੇ ਬਾਜ਼ਾਰ ਦੀ ਚਕਾਚੌਂਧ ਦੇ ਵਿੱਚ ਇੱਕ ਗਵਾਚੇ ਹੋਏ ਬੱਚੇ ਦੀ ਤਰ੍ਹਾਂ ਰੁਲ ਜਾਣਾ ਹੈ। ਧੰਨਵਾਦ।